ਸੋ ਸਾਰੀ ਸੰਗਤ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੰਗਤ ਜੀ, ਜਿਸ ਤਰ੍ਹਾਂ ਤੁਸੀਂ ਪਹਿਲਾਂ ਥੰਬਨੇਲ ਦੇ ਉੱਪਰ ਵੀਡੀਓ ਦਾ ਟਾਈਟਲ ਦੇਖਿਆ ਹੀ ਹੈ ਕਿ ਸੋਹੇਲਾ ਘੋੜਾ ਦੇ ਸਰੀਰ ਦੇ ਵਿੱਚੋਂ ਤਕਰੀਬਨ 20 ਕਿਲੋ ਕੱਚਾ ਲੋਹਾ ਨਿਕਲਿਆ, ਇਹ ਬਿਲਕੁਲ ਸੱਚ ਹੈ ਸੰਗਤ ਜੀ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਉਸ ਸਥਾਨ ਤੇ ਦਰਸ਼ਨ ਕਰਵਾਉਣ ਦੇ ਲਈ। ਚਲੋ ਚੱਲਦੇ ਹਾਂ। ਇਤਿਹਾਸਿਕ gurdwara sohela ghora sahib ਪਾਤਸ਼ਾਹੀ ਛੇਵੀਂ ਜੀ। ਸੰਗਤ ਜੀ, ਪਹੁੰਚ ਚੁੱਕੇ ਹਾਂ ਉਸ ਪਵਿੱਤਰ ਸਥਾਨ ਤੇ ਜਿਸ ਦੇ ਬਾਰੇ ਤੁਹਾਨੂੰ ਪਹਿਲਾਂ ਅਸੀਂ ਜ਼ਿਕਰ ਕਰਦੇ ਸੀ। ਵਾਹਿਗੁਰੂ ਜੀ, ਬਹੁਤ ਸੋਹਣਾ ਸੰਗਤ ਜੀ ਸਥਾਨ ਹੈ। ਬੱਦਲ ਦੇਖੋ ਤੁਸੀਂ ਕਿੰਨੇ ਸੋਹਣੇ ਨੇ, ਕਿੰਨਾ ਸੋਹਣਾ ਮੌਸਮ ਹੋਇਆ ਹੈ। ਨਿਸ਼ਾਨ ਸਾਹਿਬ ਝੂਲ ਰਹੇ ਹਨ, ਬਰੋਟੇ ਖੜੇ ਹਨ ਵੱਡੇ ਵੱਡੇ, ਬਹੁਤ ਸੋਹਣਾ ਲੱਗ ਰਿਹਾ ਸੰਗਤ ਜੀ। ਅਤੇ ਸੰਗਤ ਜੀ ਚਲੋ ਆਓ ਚੱਲਦੇ ਹਾਂ ਜੀ। ਵਾਹਿਗੁਰੂ ਜੀ। ਸਾਨੂੰ ਵੀ ਇਹ ਨਾ ਸ਼੍ਰੀ ਅਨੰਦਪੁਰ ਸਾਹਿਬ ਜਦੋਂ ਅਸੀਂ ਆਏ ਹਾਂ, ਸਾਨੂੰ ਵੀ ਉੱਥੇ ਆ ਕੇ ਇੱਕ ਕੋਈ ਸਾਨੂੰ ਬਜ਼ੁਰਗ ਮਿਲੇ, ਉਹਨਾਂ ਨੇ ਸਾਨੂੰ ਦੱਸਿਆ ਵੀ ਤੁਸੀਂ ਇਸ ਸਥਾਨ ਦੇ ਬਾਰੇ ਜਾਣਦੇ ਹੋ? ਮੈਂ ਕਿਹਾ ਜੀ ਨਹੀਂ। ਤੇ ਉਹਨਾਂ ਦੇ ਦੱਸਣ ਦੇ ਅਨੁਸਾਰ ਹੀ ਅਸੀਂ ਇੱਥੇ ਆਏ ਹਾਂ ਤੇ ਅਸੀਂ ਸੋਚਿਆ ਵੀ ਕਿਉਂ ਨਾ ਉੱਥੇ ਜਾ ਕੇ ਗੁਰੂ ਮਹਾਰਾਜ ਜੀ ਦੇ ਚਲੋ ਦਰਸ਼ਨ ਕੀਤੇ ਜਾਣ ਅਤੇ ਸੰਗਤਾਂ ਨੂੰ ਵੀ ਕਰਵਾਏ ਜਾਣ। ਇਹ ਸਾਹਮਣੇ ਫੋਟੋ ਲੱਗੀ ਹੋਈ ਹੈ ਜੀ ਉਸ ਵਕਤ ਦੀ, ਤੇ ਨੀਚੇ ਇਸ ਸਥਾਨ ਦਾ ਸਾਰਾ ਇਤਿਹਾਸ ਲਿਖਿਆ ਹੋਇਆ। ਤੁਸੀਂ ਇਸ ਨੂੰ ਰੋਕ ਕੇ ਜਾਂ ਤੁਸੀਂ ਇਸ ਦਾ ਸਕਰੀਨਸ਼ਾਟ ਲੈ ਕੇ ਇਸ ਨੂੰ ਪੜ੍ਹ ਲੈਣਾ ਲਾਜ਼ਮੀ। ਵਾਹਿਗੁਰੂ ਜੀ। ਸੋਹੇਲਾ ਘੋੜਾ ਸਾਹਿਬ ਜੀ, ਪਾਤਸ਼ਾਹੀ ਛੇਵੀਂ ਜੀ ਆਪਣੇ ਪਵਿੱਤਰ ਕਰ ਕਮਲਾਂ ਦੇ ਨਾਲ ਅੰਤਿਮ ਸੰਸਕਾਰ ਸੋਹੇਲਾ ਘੋੜਾ ਦਾ ਕਰਦੇ ਹੋਏ ਇਹ ਇੱਕ ਬੁੱਤ ਬਣਿਆ ਹੋਇਆ ਹੈ। ਤੇ ਸੰਗਤ ਜੀ ਆਓ ਅੰਦਰ ਚੱਲਦੇ ਹਾਂ, ਦਰਬਾਰ ਸਾਹਿਬ ਦੇ ਮੱਥਾ ਟੇਕਦੇ ਹਾਂ ਜੀ, ਤੇ ਤੁਸੀਂ ਵੀ ਸਾਡੇ ਨਾਲ ਦਰਸ਼ਨ ਕਰਨਾ ਜੀ। ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਤੇ ਸੰਗਤ ਜੀ, ਇਤਿਹਾਸ ਇਸ ਅਸਥਾਨ ਦਾ ਇਸ ਤਰ੍ਹਾਂ ਹੈ ਕਿ ਜਿਸ ਵੇਲੇ ਧੰਨ ਧੰਨ ਸਾਹਿਬ ਸ੍ਰੀ guru hargobind sahib ji ਮਹਾਰਾਜ ਜੀ ਨੇ ਕਰਤਾਰਪੁਰ ਸਾਹਿਬ ਦੀ ਜੰਗ ਨੂੰ ਜਿੱਤਣ ਤੋਂ ਬਾਅਦ ਦੇ ਵਿੱਚ ਸ੍ਰੀ ਕੀਰਤਪੁਰ ਸਾਹਿਬ ਨੂੰ ਵਾਪਸ ਆ ਰਹੇ ਸਨ, ਤਾਂ ਇਸ ਸਥਾਨ ਤੇ ਆਉਂਦੇ ਹੋਏ ਜੋ ਸੋਹੇਲਾ ਘੋੜਾ ਨਾਮੀ ਸੀ, ਗੁਰੂ ਮਹਾਰਾਜ ਜੀ ਦਾ ਬਹੁਤ ਚਹੇਤਾ ਘੋੜਾ ਸੀ, ਕਰਤਾਰਪੁਰ ਸਾਹਿਬ ਦੀ ਜੰਗ ਦੇ ਵਿੱਚ ਕਾਫੀ ਜ਼ਿਆਦਾ ਜ਼ਖਮੀ ਹੋਣ ਕਰਕੇ ਇਸ ਸਥਾਨ ਤੇ ਆ ਕੇ ਸੋਹੇਲਾ ਘੋੜਾ ਨੇ ਆਪਣਾ ਸਰੀਰ ਤਿਆਗ ਦਿੱਤਾ ਸੀ। ਅਤੇ ਉਸ ਤੋਂ ਬਾਅਦ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ guru hargobind sahib ji ਮਹਾਰਾਜ ਜੀਆਂ ਨੇ ਆਪਣੇ ਪਵਿੱਤਰ ਕਰ ਕਮਲਾਂ ਦੇ ਨਾਲ ਇਸੇ ਸਥਾਨ ਤੇ ਸੋਹੇਲਾ ਘੋੜਾ ਜੋ ਸੀ ਉਸ ਦਾ ਅੰਤਿਮ ਸੰਸਕਾਰ ਕੀਤਾ ਸੀ। ਵਾਹਿਗੁਰੂ ਜੀ। ਸੰਗਤ ਜੀ, ਇਹ ਆਖਿਆ ਜਾਂਦਾ ਹੈ ਕਿ ਜਿਸ ਵੇਲੇ ਇਸ ਸੋਹੇਲਾ ਘੋੜਾ ਦਾ ਜਦੋਂ ਸੰਸਕਾਰ ਕੀਤਾ ਗਿਆ ਤਾਂ ਉਸ ਤੋਂ ਬਾਅਦ ਦੇ ਵਿੱਚ ਉਸ ਚਿਖਾ ਦੇ ਵਿੱਚੋਂ ਤਕਰੀਬਨ 20 ਕਿੱਲੋ ਤੋਂ ਜ਼ਿਆਦਾ, 20 ਕਿੱਲੋ ਤੋਂ ਜ਼ਿਆਦਾ ਕੱਚਾ ਲੋਹਾ ਨਿਕਲਿਆ ਸੀ। ਮਤਲਬ ਵੀ ਇੰਨੀਆਂ ਜ਼ਿਆਦਾ ਗੋਲੀਆਂ ਲੱਗੀਆਂ ਸਨ, ਫਿਰ ਵੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਸੋਹੇਲਾ ਘੋੜਾ ਇਸ ਸਥਾਨ ਤੱਕ ਆਇਆ ਸੀ। ਵਾਹਿਗੁਰੂ ਜੀ। ਬਹੁਤ ਸੋਹਣਾ ਸੰਗਤ ਜੀ ਸਥਾਨ ਹੈ। ਸੰਗਤ ਜੀ, ਆਪ ਸਭ ਨੂੰ ਵੀ ਮੈਂ ਬੇਨਤੀ ਕਰਦਾ ਹਾਂ ਕਿ ਜਦੋਂ ਵੀ ਤੁਸੀਂ ਕਦੇ ਸ਼੍ਰੀ ਅਨੰਦਪੁਰ ਸਾਹਿਬ ਦੀ ਯਾਤਰਾ ਤੇ ਆਓ ਤਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਗੁਰਦੁਆਰਾ ਸ੍ਰੀ ਗੁਰੂ ਕਾ ਲਾਹੌਰ ਵਾਲਾ ਜੋ ਰੋਡ ਹੈ, ਉਸੇ ਸਥਾਨ ਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਕੋਈ 2 ਕਿਲੋਮੀਟਰ ਦੀ ਦੂਰੀ ਦੇ ਉੱਪਰ ਇਹ ਸਥਾਨ ਸੁਸ਼ੋਭਿਤ ਹੈ।
ਪੁਰਾਤਨ ਅਸਥਾਨ ਥੜ ਸਾਹਿਬ। ਅਤੇ ਸੰਗਤ ਜੀ, ਹੁਣ ਤੁਸੀਂ ਜੋ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਅਸਥਾਨ ਗੁਰਦੁਆਰਾ ਸ੍ਰੀ ਸੋਹੇਲਾ ਘੋੜਾ ਸਾਹਿਬ ਜੀ ਤੋਂ ਕਿ ਤਕਰੀਬਨ 100 ਕੁ ਮੀਟਰ ਦੀ ਦੂਰੀ ਤੇ ਹੈ ਅਤੇ ਰੋਡ ਤੋਂ ਕਿ 20 ਜਾਂ 25 ਮੀਟਰ ਦੀ ਪਿੱਛੇ ਹਟਵਾਂ ਇਹ ਅਸਥਾਨ ਹੈ। ਇਹ ਜੋ ਤੁਸੀਂ ਪਵਿੱਤਰ ਬੋਹੜ ਦੇ ਦਰਸ਼ਨ ਕਰ ਰਹੇ ਹੋ, ਇਹ ਪੁਰਾਤਨ ਹੈ ਜੀ। ਇਸੇ ਪੁਰਾਤਨ ਬੋਹੜ ਦੇ ਨੀਚੇ ਧੰਨ ਧੰਨ ਸਾਹਿਬ ਸ੍ਰੀ guru hargobind sahib ji ਮਹਾਰਾਜ ਕਰਤਾਰਪੁਰ ਸਾਹਿਬ ਦੀ ਜੰਗ ਨੂੰ ਜਿੱਤਣ ਤੋਂ ਬਾਅਦ ਦੇ ਵਿੱਚ ਇਸ ਸਥਾਨ ਤੇ ਆ ਕੇ ਵਿਰਾਜੇ ਸਨ ਅਤੇ ਨਾਲ ਗੁਰੂ ਮਹਾਰਾਜ ਦੇ 2200 ਤੋਂ ਜ਼ਿਆਦਾ ਘੋੜਸਵਾਰ ਵੀ ਇਸੇ ਸਥਾਨ ਤੇ ਨਾਲ ਆਏ ਸਨ। ਅਤੇ ਬਾਬਾ ਜੀ ਨੇ ਇਹ ਵੀ ਆਖਿਆ ਕਿ ਇਸ ਸਥਾਨ ਤੇ ਗੁਰੂ ਮਹਾਰਾਜ ਜੀ 3 ਦਿਨ ਇੱਥੇ ਵਿਰਾਜੇ ਸਨ। ਵਾਹਿਗੁਰੂ ਜੀ। ਸੰਗਤ ਜੀ, ਬਹੁਤ ਭਾਗਾਂ ਭਰੀ ਧਰਤੀ ਹੈ। ਬੋਹੜ ਦੀਆਂ ਵੀ ਜਿਹੜੀਆਂ ਹੁੰਦੀਆਂ ਨੇ ਆਹ ਜੜ੍ਹਾਂ ਉੱਪਰੋਂ ਜਿਹੜੀਆਂ, ਜਿਨ੍ਹਾਂ ਨੂੰ ਆਪਾਂ ਮੁੱਛਾਂ ਕਹਿ ਦਿੰਦੇ, ਇਹ ਵੀ ਲਮਕ ਕੇ ਥੱਲੇ ਆ ਕੇ ਦੁਬਾਰੇ ਲੱਗ ਗਈਆਂ ਨੇ ਤੇ ਉਹਨਾਂ ਦੀ ਸੇਵਾ ਤੇ ਸੰਭਾਲ ਦੇ ਲਈ ਆ ਨਾਲ ਨਾ ਇੱਥੇ ਜੋ ਸੇਵਾਦਾਰ ਹਨ, ਉਹਨਾਂ ਨੇ ਇਹ ਪਾਈਪਾਂ ਲਗਾ ਰੱਖੀਆਂ ਨੇ। ਵਾਹਿਗੁਰੂ ਜੀ। ਸੰਗਤ ਜੀ, ਬਹੁਤ ਭਾਗਾਂ ਭਰੀ ਧਰਤੀ ਹੈ। ਅਸੀਂ ਇੱਕ ਵਾਰ ਫਿਰ ਤੁਹਾਡਿਆਂ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆਓ ਤਾਂ ਇਹਨਾਂ ਸਥਾਨਾਂ ਤੇ ਜ਼ਰੂਰ ਆਇਆ ਕਰੋ ਸੰਗਤ ਜੀ। ਵਾਹਿਗੁਰੂ ਜੀ। ਸੰਗਤ ਜੀ, ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਸਥਾਨਾਂ ਦੀਆਂ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਬਣਾ ਕੇ ਅਪਲੋਡ ਕਰੀਏ ਤਾਂ ਜੋ ਵੱਧ ਤੋਂ ਵੱਧ ਸੰਗਤਾਂ ਇਸ ਸਥਾਨ ਤੇ ਆਉਣ। ਅਤੇ ਸੰਗਤ ਜੀ, ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਪੂਰਾ ਦੱਬ ਕੇ ਕਰ ਦੇਣਾ ਜੀ ਤੇ ਸਾਡੇ ਚੈਨਲ ਸਿੱਖਇਜ਼ਮ ਦੀ ਗੱਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।